ਕੋਲੇ ਸਾਰੇ ਆ, ਜੇ ਗੱਲ ਕਰੀਏ, ਵੈਹੜ ਦੀ ਵੀ ਗੱਲ ਕਰੀਏ, ਸਾਰੇ ਸੀਮਨ ਦੇ ਆ ਬਾਈ ਦੇ, ਸਾਰੇ ਯਾਦ ਆ। ਬਾਈ, ਆਹ ਸਾਹਮਣੇ ਝੋਟੀ ਕਿਹੜੇ ਸੀਮਨ ਦੀ?
1470 10।
1470 10 ਦੀ। ਇਹਦੂੰ ਅਗਲੀ ਝੋਟੀ ਬਾਈ? ਰੁਸਤਮ। ਤੇ ਆਹ ਝੋਟੀ ਕਿਹੜੇ ਸੀਮਨ ਦੀ ਆ?
ਇਹ ਅਰਜਨ ਦੀ।
ਅਰਜਨ ਦੀ, ਠੀਕ ਆ। ਤੇ ਆਹ ਬਾਈ?
ਚਾਂਦ ਦੀ।
ਕਿਹੜੀ ਦੀ?
ਚਾਂਦ ਦੀ।
ਚਾਂਦ ਦੀ।
ਆਹ ਅਮਨ ਉਹਦੀ ਕੋਹੇ ਨੂਰ ਦੀ।
ਕੋਹੇ ਨੂਰ। ਲਓ ਵੀ, ਸਾਰੇ ਸੀਮਨ ਰਿਕਾਰਡ ਦੇ ਆ।
ਸੀਮਨ ਦੇ ਆ, ਕੋਈ ਵੀ ਪਸ਼ੂ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਬਾਹਮਣ ਵਾਲੇ ਤੋਂ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਆ ਦੋਸਤੋ। ਕ੍ਰਾਸ ਅੰਗ ਦੇ ਵਿੱਚ ਬਿਲਕੁਲ ਤਾਜ਼ੀ ਸੂਈ ਵਹਿੜ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਾਹਮਣ ਵਾਲੇ ਪਿੰਡ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੁਕਤਸਰ ਪੈ ਜਾਂਦਾ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ।
ਠੀਕ ਆ, ਨਾਂ ਦੱਸੀਂ ਬਾਈ ਆਪਣਾ।
ਨਾਂ ਹਰਵਿੰਦਰਪਾਲ ਭਿੰਦਾ।
ਠੀਕ ਆ। ਇਹ ਬਾਈ, ਇਹ ਵੈਹੜ ਘਰ ਦੀ ਆਪਣੀ?
ਘਰ ਦੀ, ਘਰ ਦੀ।
ਠੀਕ ਆ, ਕਿੰਨਵਾਂ ਸੂਆ ਸੂਈ?
ਦੂਜੇ ਸੂਏ।
ਠੀਕ ਆ, ਦੂਜਾ ਸੂਆ ਸੂਈ।
ਦੂਜੇ ਸੂਏ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਐਸੇ ਨਾ 2-2.5 ਘੰਟੇ ਹੋ ਗਏ।
2-2.5 ਘੰਟੇ। ਠੀਕ ਆ, ਤੇ ਜੇਰ ਪੈ ਗਈ ਬਾਈ?
ਜੇਰ ਪੈ ਗਈ, ਜੇਰ ਤੁਸੀਂ ਅੰਦਰ ਪਈ ਆ, ਦੇਖ ਸਕਦੇ ਆ।
ਠੀਕ ਆ, ਜੇਰ ਵਿਖਾ ਦਿਆਂਗੇ ਆਪਾਂ। ਤੇ ਬੱਚਾ ਕੀ ਦੇਤਾ ਬਾਈ?
ਬੱਚਾ।
ਬੱਚੇ ਨੂੰ ਜਨਮ ਦਿੱਤਾ।
ਬੱਚੇ ਨੂੰ ਜਨਮ ਦਿੱਤਾ।
ਠੀਕ ਆ, ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਪਹਿਲੇ 13 ਕਿਲੋ ਦੁੱਧ ਦਿੰਦੀ ਰਹੀ ਹੈ।
13 ਕਿਲੋ ਦੇ ਲਗਭਗ। ਐਤਕੀਂ ਕੀ ਅਨੁਮਾਨ ਕਰਦੇ ਆ ਵੀ ਕਿੰਨਾ ਕੁ ਦੁੱਧ?
ਅਨੁਮਾਨ ਅਸੀਂ ਤਾਂ 16-17 ਕਿਲੋ ਦੇ ਤੱਕ ਕਰਦੇ ਆ, 16-17 ਕਿਲੋ ਦੇਣਾ ਚਾਹੀਦਾ।
ਠੀਕ ਆ, ਦੂਜਾ ਸੂਆ ਸੂਈ ਆ। ਹਾਂ। ਲਓ ਵੀ, ਸਿੰਗ ਥੱਲੇ ਨੂੰ ਮੁੜੇ ਆ, ਝੁੰਗੇ।
ਝੁੰਗੀ ਹੈ।
ਝੁੰਗੇ ਹੈਗੇ ਆ। ਬਹੁਤ ਵੀਰ ਪਸੰਦ ਕਰਦੇ ਆ ਝੁੰਗਾ ਜਾਨਵਰ ਰੱਖਣਾ। ਲਓ ਵੀ, ਥਣਾਂ ਦਾ ਸਾਈਜ਼ ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ। ਹਵਾਨੇ ਪੱਖ ਤੋਂ ਜੇ ਗੱਲ ਕਰੀਏ ਨਾ, ਸੋਹਣਾ ਥਣ ਆ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਬਈ ਚਵਾਈ ਦੀ ਠੰਡੀ ਸੀਲ ਆ?
ਬਹੁਤ ਠੰਡੀ ਸੀਲ, ਜੇ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਮਾੜਾ ਜਿਹਾ ਮਾਰ ਦਿਓ ਹੱਥ।
ਲੈ ਜੀ, ਲੈ।
ਲਓ ਬਈ, ਬਾਈ ਹੱਥ ਮਾਰਿਆ, ਬਿਲਕੁਲ ਠੰਡੀ ਸੀਲ ਆ।
ਮਰਜ਼ੀ ਹੱਥ, ਜਿੱਧਰੋਂ ਮਰਜ਼ੀ।
ਠੀਕ ਆ।
ਜਿੱਧਰੋਂ ਮਰਜ਼ੀ।
ਲਓ ਵੀ, ਜੇਰ ਪੈ ਚੁੱਕੀ ਆ।
ਜੇਰ ਵੇਖ ਲਓ ਅੰਦਰ।
2 ਤੋਂ 2.5 ਘੰਟੇ ਹੋ ਗਏ ਸੂਈ ਨੂੰ। ਹਵਾਨੇ ਦੀ ਜੱਜਮੈਂਟ ਤੁਹਾਨੂੰ ਦੂਜੇ ਪਾਸੇ ਤੋਂ ਵੀ ਕਰਾ ਦਿੰਦੇ ਆ। ਵੇਖ ਸਕਦੇ ਆ, ਸੇਮ ਸਾਈਜ਼ ਦੇ ਵਿੱਚ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਵੱਛੇ ਨੂੰ ਜਨਮ ਦਿੱਤਾ, ਫੇਸ ਚੈੱਕ ਕਰ ਸਕਦੇ ਆ। ਕ੍ਰਾਸ ਅੰਗ ਦੇ ਵਿੱਚ ਆ, ਸਾਹੀਵਾਲ ਤੇ ਕੱਦ ਕਾਠ ਮੀਡੀਅਮ। ਬੱਚਾ ਆਹ। ਹਵਾਨੇ ਪੱਖ ਤੋਂ ਸਾਫ ਸੁਥਰੀ ਆ, ਜੇਰ ਤੁਹਾਨੂੰ ਵਿਖਾ ਦਿੰਦੇ ਆ। ਬਾਈ ਸਾਂਭੀ ਬੈਠਾ।
ਨਹੀਂ, ਨਹੀਂ, ਹਾਂਜੀ, ਆਪਾਂ
ਦੇਖ ਸਕਦੇ ਆ, ਪ੍ਰੋਪਰ ਸਾਰੀ ਜੇਰ ਓਕੇ ਆ। ਤੇ ਬਾਕੀ ਆਹ ਜਾਨਵਰ ਨਾ ਬਾਈ ਕੋਲੇ ਸਾਰੇ ਆ, ਜੇ ਗੱਲ ਕਰੀਏ, ਵੈਹੜ ਦੀ ਵੀ ਗੱਲ ਕਰੀਏ, ਸਾਰੇ ਸੀਮਨ ਦੇ ਆ ਬਾਈ ਦੇ, ਸਾਰੇ ਯਾਦ ਆ। ਬਾਈ, ਆਹ ਸਾਹਮਣੇ ਝੋਟੀ ਕਿਹੜੇ ਸੀਮਨ ਦੀ?
1470 10।
1470 10 ਦੀ। ਇਹਦੂੰ ਅਗਲੀ ਝੋਟੀ ਬਾਈ? ਰੁਸਤਮ। ਤੇ ਆਹ ਝੋਟੀ ਕਿਹੜੇ ਸੀਮਨ ਦੀ ਆ?
ਇਹ ਅਰਜਨ ਦੀ।
ਅਰਜਨ ਦੀ, ਠੀਕ ਆ। ਤੇ ਆਹ ਬਾਈ?
ਚਾਂਦ ਦੀ।
ਕਿਹੜੀ ਦੀ?
ਚਾਂਦ ਦੀ।
ਚਾਂਦ ਦੀ।
ਆਹ ਅਮਨ ਉਹਦੀ ਕੋਹੇ ਨੂਰ ਦੀ।
ਕੋਹੇ ਨੂਰ। ਲਓ ਵੀ, ਸਾਰੇ ਸੀਮਨ ਰਿਕਾਰਡ ਦੇ ਆ।
ਕੋਈ ਪਸ਼ੂ।
ਤੇ ਬਈ ਇਹ ਵੈੜ ਜਿਹੜੀ ਆਪਾਂ ਹੁਣ ਵੀਡੀਓ ਕਵਰ ਕਰ ਰਹੇ ਆ, ਕਿਹੜੇ ਸੀਮਨ ਦੀ ਆ?
ਇਹ ਕ੍ਰਾਸ ਐਂਡ ਹੋ ਗਈ, ਆਪਾਂ ਸਾਹੀਵਾਲ ਦਾ ਭਰਾਇਆ ਸੀ ਟੀਕਾ।
ਠੀਕ ਆ।
ਨਾ, ਦੂਜੀ ਦਾ, ਜਰਸੀ ਦਾ।
ਜਰਸੀ ਦਾ ਭਰਾਇਆ ਸੀਗਾ।
ਟੀਕਾ ਸੀਗਾ, ਜਿਵੇਂ ਆ ਵੀ ਜਰਸੀ ਦਾ ਟੀਕਾ।
ਠੀਕ ਆ।
ਇਹਦਾ ਹੁਣ
ਇਹ ਸਾਹੀਵਾਲ ਦੇ ਜਰਸੀ ਦਾ ਭਰਾਇਆ ਸੀ?
ਸਾਹੀਵਾਲ ਦੇ।
ਸਾਹੀਵਾਲ ਦੇ ਜਰਸੀ ਦਾ ਸੀਮਨ ਲੱਗਿਆ ਸੀ ਬਾਈਆਂ ਦਾ, ਤੇ ਆ ਵੀ ਜਰਸੀ ਦਾ ਸੀਮਨ ਹੀ ਸੀ, ਹਨਾ?
ਜਰਸੀ ਦਾ।
ਠੀਕ ਆ। ਤੇ ਬਾਈ ਹੁਣ ਤੋਰ ਕੇ ਵਿਖਾਈਏ ਇਹਨੂੰ ਵੈੜ ਨੂੰ?
ਹਾਂ ਹਾਂ।
ਲਓ ਬਈ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਲਓ ਵੀ, ਤੁਰੀ ਜਾਂਦੀ ਤਾਂ ਤੁਸੀਂ ਜੱਜਮੈਂਟ ਲਾ ਲੈਣੀ ਆ। ਕਰਮਾਂ ਵਾਲੀ ਰਾਜੀ ਪਲੀ ਚੰਗੀ ਆ। ਤੇ ਬਾਕੀ ਦੁੱਧ 16-17 ਕਿਲੋ ਬਾਈਆਂ ਦਾ ਪਾ ਦੂਗੀ। ਪਹਿਲੇ ਸੂਏ 13 ਲੀਟਰ ਦੁੱਧ ਦਿੱਤਾ।
ਬੱਚੇ ਦਾ ਥੋੜਾ ਜਿਹਾ ਕਰਦੀ ਹੈ, ਹਜੇ ਸੂਈ ਹੁਣੇ ਆ ਨਾ।
ਠੀਕ ਆ।
ਤਾਜੀ ਸੂਈ।
ਲਓ ਵੀ, ਬੱਚੇ ਦਾ ਥੋੜਾ ਜਿਹਾ ਨਾ ਵੱਧ ਕਰਦੀ ਹੈ। ਸਾਹੀਵਾਲ ਤੇ ਜਰਸੀ ਦਾ ਕ੍ਰਾਸ ਅੰਗ ਜਿਹਾ ਹੈਗਾ। ਲੈ ਆ ਬਾਈ, ਕੋਈ ਨਹੀਂ ਬੰਦ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ, ਤੁਸੀਂ ਚਵਾਈ ਇੱਥੇ ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਬਾਈ ਦੇ ਘਰ ਦੀ ਹੈਗੀ ਆ। ਤੇ ਬਾਈ ਰੇਟ ਦੀ ਗੱਲ ਕਰੀਏ ਤੇ ਇਹਦਾ ਰੇਟ ਕੀ ਕਰ ਦਿਆਂਗੇ?
ਰੇਟ 55,000।
55,000, ਮਾਣ ਤਾਨ ਹੋ ਜਾਊਗਾ ਬਈ?
ਮਾਣ ਤਾਨ ਕਰ।
ਠੀਕ ਆ। ਤੇ ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ।
62800।
62800।
27669।
27669।
69।
ਠੀਕ ਆ। ਲਓ ਬਈ, ਇਹ ਬਾਈ ਦਾ ਨੰਬਰ ਹੈਗਾ, ਪਿੰਡ ਬਾਹਮਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਕਿਸੇ ਵੀ ਵੀਰ ਦੇ ਇਹ ਵਹਿੜ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਇੱਥੇ ਆ ਕੇ ਆਪਦੀ ਕਰ ਲੈਣੀ ਹੈ। ਥਣ ਹਵਾਨੇ ਤੋਂ ਜੇ ਗੱਲ ਕਰੀਏ ਨਾ, ਬਿਲਕੁਲ ਸਾਫ਼ ਸੁਥਰੀ ਆ, ਤਾਜ਼ੀ ਸੂਈ ਆ ਦੋਸਤੋ, ਜੇ ਰਨਿੰਗ ਓਕੇ ਆ। 16-17 ਕਿਲੋ ਦੁੱਧ ਬਾਈਆਂ ਦਾ ਖੁੱਲਾ ਪਾ ਦੂਗੀ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।